ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਤੇ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਰੱਖੜੀ ਵਾਲਾ ਦਿਨ ਆ ਤੇ ਅੱਜ ਅਸੀਂ ਵਲੌਗ ਸ਼ੁਰੂ ਕਰ ਲਿਆ ਰੱਖੜੀ ਵਾਲੇ ਦਿਨ। ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਤੁਹਾਨੂੰ ਅੱਜ ਦੀ ਐਕਟੀਵਿਟੀ। ਲਓ ਜੀ ਮਿੱਤਰੋ, ਅਸੀਂ ਹੁਣ ਨਿਕਲ ਪਏ ਆ ਗੁਰਦੁਆਰਾ ਸਾਹਿਬ ਵਾਸਤੇ ਤੇ ਅੱਜ ਰੱਖੜੀ ਦਾ ਦਿਨ ਆ। ਸਾਰਿਆਂ ਨੂੰ ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਤਕਰੀਬਨ ਅੱਧੀ ਹੋਈ ਹੋਈਆਂ ਦੁਕਾਨਾਂ ਹਲੇ ਜਲਦੀ ਖੁੱਲਣੀਆਂ ਨਹੀਂ ਹੈਗੀਆਂ, ਕਿਉਂਕਿ ਰੱਖੜੀ ਦਾ ਤਿਉਹਾਰ ਆ। ਰੱਖੜੀਆਂ ਬੰਨ੍ਹ ਕੇ ਸਾਰਿਆਂ ਨੇ ਆਪਣੀਆਂ ਆਪਣੀਆਂ ਦੁਕਾਨਾਂ ਖੋਲ੍ਹਣੀਆਂ ਤੇ ਹੋਰ ਰੁਝੇਵੇਂ ਹੁੰਦੇ ਆ ਬੰਦੇ ਨੂੰ। ਤੇ ਅਸੀਂ ਹੁਣ ਪਹਿਲਾਂ ਗੁਰਦੁਆਰਾ ਸਾਹਿਬ ਨਤਮਸਤਕ ਹੋਵਾਂਗੇ ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਗੱਲਬਾਤ ਆ। ਲਓ ਜੀ, ਮੌਸਮ ਅੱਜ ਤਕਰੀਬਨ ਠੀਕ ਠੀਕ ਹੀ ਆ ਮੌਸਮ, ਤੇ ਜੇ ਹੁਣ ਧੁੱਪ ਨਿਕਲ ਆਈ ਫੇਰ ਜਲੂਸ ਕੱਢਣਗੇ ਪੂਰਾ। ਅੱਜ ਮੋਟਰਸਾਈਕਲ ਤੇ ਵੀਡੀਓ ਬਣਾਉਣ ਵਾਸਤੇ ਇੱਕ ਹੱਥ ਨਾਲ ਮੋਟਰਸਾਈਕਲ ਚਲਾ ਰਿਹਾ, ਇੱਕ ਹੱਥ ਨਾਲ ਵੀਡੀਓ ਬਣਾ ਰਿਹਾ। ਜਦੋਂ ਸਕੂਟਰੀ ਤੇ ਹੁੰਨਾ ਉਦੋਂ ਇੰਨੀ ਦਿੱਕਤ ਨਹੀਂ ਹੁੰਦੀ ਹੈਗੀ। ਤੇ ਮੌਸਮ ਅੱਜ ਬਹੁਤ ਵਧੀਆ ਆ। ਤੇ ਜੇ ਧੁੱਪ ਨਿਕਲ ਆਈ ਤਾਂ ਫੇਰ ਸਰੀਰ ਭਾਫਾ ਛੱਡੂਗਾ, ਫੇਰ ਗਰਮੀ ਬਹੁਤ ਲੱਗਦੀ ਆ। ਤੇ ਫਿਲਹਾਲ ਤਾਂ ਹਾਲੇ ਅੱਜ ਰੱਖੜ ਪੁੰਨਿਆ ਆ ਤੇ ਬਾਬਾ ਵਡਭਾਗ ਸਿੰਘ ਮਹਾਰਾਜ ਜੀ ਦੇ ਵੀ ਜਾਣਾ ਸੀਗਾ, ਉੱਥੇ ਵੀ ਨਹੀਂ ਜਾ ਹੋਇਆ। ਕੀ ਪਤਾ ਸਡਨਲੀ ਪ੍ਰੋਗਰਾਮ ਬਣ ਵੀ ਜਾਵੇ ਤੇ ਦੇਖਦੇ ਆ ਕਿੱਦਾਂ ਪ੍ਰੋਗਰਾਮ ਬਣਦਾ। ਫਿਲਹਾਲ ਆਪਾਂ ਪਹਿਲਾਂ ਜਾਣਾ ਆ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਫੇਰ ਦੇਖਦੇ ਆ ਕੀ ਗੱਲਬਾਤ ਬਣਦੀ ਆ। ਜੇ ਬਾਬੇ ਨੇ ਬੁਲਾਇਆ ਤਾਂ ਫੇਰ ਜ਼ਰੂਰ ਜਾਵਾਂਗੇ ਆਪਾਂ ਡੇਰਾ ਸਾਹਿਬ ਰੱਖੜ ਪੁੰਨਿਆ ਤੇ। ਲਓ ਜੀ ਮਿੱਤਰੋ, ਅਸੀਂ ਪਹੁੰਚ ਚੁੱਕੇ ਹਾਂ ਹੁਣ ਗੁਰਦੁਆਰਾ ਸਾਹਿਬ ਤੇ ਸਾਡੇ ਸੱਜਣ ਬੈਠੇ ਹੋਏ ਨੇ। ਭਾਜੀ, ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਤੁਸੀਂ ਤਾਂ ਸਵੇਰ ਦੇ ਆਏ ਹੋਣੇ ਨਾ? ਕਿੰਨੇ ਵਜੇ ਆਏ ਨੇ? ਛੇ ਵਜੇ ਭਾਈ ਹੁਣੀ ਆ ਜਾਂਦੇ ਆ। ਤੇ ਇੱਥੇ ਲੰਗਰ ਦੀ ਸੇਵਾ ਸਾਰੀ, ਮਤਲਬ ਕਿ ਜਿਹਨਾਂ ਨੂੰ ਹੈੱਡ ਕਹਿੰਦੇ ਆ, ਆਪਾਂ ਹੈੱਡ ਹੀ ਆ ਭਾਜੀ ਇੱਥੇ ਦੇ। ਤੇ ਹੋਰ ਭਾਜੀ ਠੀਕ ਠਾਕ ਆ? ਯਾਰ ਕਿਸੇ ਵੇਲੇ ਚੱਲੀਏ ਘੁੰਮਣ ਆਪਾਂ?
ਵਧੀਆ ਵਧੀਆ ਭਾਜੀ। ਚਲੋ ਭਾਜੀ, ਜਦੋਂ ਤੁਸੀਂ ਕਹੋ।
ਕਦੋਂ ਜਾਣਾ? ਪਹਾੜੀਆਂ 'ਚ ਜਾਣਾ ਹੈਂ। ਹੁਣ ਮੀਂਹ ਤਾਂ ਹਟ ਹੀ ਜਾਣੇ ਆ, ਥੋੜੇ ਕੁ ਦਿਨਾਂ ਤੱਕ ਚੱਲ ਪੈਂਦੇ ਆਪਾਂ, ਹਨਾ। ਤੇ ਬਸ ਹੁਣ ਥੋੜੀ ਦੇਰ ਤੱਕ ਆਪਾਂ ਮੱਥਾ ਟੇਕ ਕੇ ਫਿਰ ਜਾਣਾ ਦੁਕਾਨ ਤੇ, ਤੇ ਫਿਰ ਦੁਕਾਨ ਤੇ ਜਾ ਕੇ ਮਿਲਦੇ ਹਾਂ ਤੁਹਾਨੂੰ। ਲਓ ਜੀ ਮਿੱਤਰੋ, ਹੁਣ ਅਸੀਂ ਗੁਰਦੁਆਰਾ ਸਾਹਿਬ ਤੋਂ ਹੋ ਕੇ ਸਡਨਲੀ ਪ੍ਰੋਗਰਾਮ ਬਣ ਗਿਆ ਹੁਣ ਹੁਸ਼ਿਆਰਪੁਰ ਜਾਣ ਦਾ। ਤੇ ਹੁਣ ਬਾਈਕ ਚੱਕ ਲਈ ਆ, ਪਹਿਲਾਂ ਮੈਂ ਗੱਡੀ ਚੱਕਣ ਲੱਗਾ ਸੀਗਾ ਤੇ ਸੋਚਿਆ ਵੀ ਬਾਈਕ ਤੇ ਜਾਂਦੇ ਆ, ਵਧੀਆ ਹਵਾ ਨੈਚੁਰਲ। ਤੇ ਰੱਖੜੀ ਵਾਲਾ ਦਿਨ ਆ ਮਿੱਤਰੋ ਅੱਜ, ਤੇ ਰੱਖੜੀ ਮਨਾਈ ਨਹੀਂ ਹੈਗੀ ਆਪਾਂ, ਕਿਉਂਕਿ ਤੁਹਾਨੂੰ ਸੰਗਤ ਨੂੰ ਪਤਾ ਹੀ ਆ ਕਿ ਸਾਡੇ ਮਾਮਾ ਜੀ ਦੀ ਡੈਥ ਹੋਈ ਆ। ਤੇ ਪਿਛਲੀ ਰੱਖੜੀ ਨੂੰ ਅਸਾਂ ਇਸ ਟਾਈਮ ਜਿਹੜਾ ਪਿੰਡ ਸੀਗੇ, ਮਾਮਾ ਜੀ ਦੇ ਰੱਖੜੀ ਬੰਨ੍ਹਦੇ ਸੀਗੇ। ਪਰ ਦੇਖ ਲਓ ਸਮੇਂ ਦਾ ਜਿਹੜਾ ਚੱਕਰ ਆ, ਪਤਾ ਨਹੀਂ ਸੀਗਾ ਵੀ ਅਗਲੀ ਰੱਖੜੀ ਨੂੰ ਮਾਮੇ ਨੇ ਹੋਣਾ ਨਹੀਂ ਸਾਡੇ ਵਿੱਚ। ਤੇ ਥੋੜਾ ਜਿਹਾ ਕੰਮ ਸੀਗਾ ਹੁਸ਼ਿਆਰਪੁਰ, ਤੇ ਆਪਣੇ ਪਲਸਰ ਤੇ ਮੈਂ ਜਾ ਰਿਹਾ ਆ। ਤੇ ਦੇਖੋ ਤੁਸੀਂ ਰੱਖੜੀ ਦੇ ਤਿਉਹਾਰ ਤੇ ਆਹ ਦੇਖੋ ਯਾਰ, ਹੈ ਨਾ ਸਜੀਆਂ ਪਈਆਂ ਦੁਕਾਨਾਂ। ਤੇ ਉਹ ਦੇਖੋ ਤਿਉਹਾਰ ਜਿਹੜੇ ਸਾਡੇ ਨਾ ਪੰਜਾਬ ਦੇ ਸਾਰੇ ਬੜੇ ਪਪੂਲਰ ਆ। ਆਹ ਦੇਖੋ ਇਹ ਜੰਡੂ ਸਿੰਘਾ ਮਿੱਤਰੋ, ਆਹ ਦੇਖੋ ਯਾਰ ਬਹੁਤ ਵਧੀਆ, ਲੋਕੀ ਬਹੁਤ ਖੁਸ਼ੀ ਦੇ ਨਾਲ ਬਹੁਤ ਚਾਵਾਂ ਨਾਲ ਜਿਹੜਾ ਤਿਉਹਾਰ ਮਨਾਉਂਦੇ ਆ। ਤੇ ਚਲੋ ਜੀ ਬਣੇ ਰਹੋ ਵੀਡੀਓ ਦੇ ਨਾਲ। ਫਿਰ ਹੁਣ ਜਾ ਰਹੇ ਹਾਂ ਹੁਸ਼ਿਆਰਪੁਰ ਨੂੰ। ਲਓ ਜੀ ਮਿੱਤਰੋ, ਹੁਸ਼ਿਆਰਪੁਰ ਦੇ ਅਸੀਂ ਅੱਧ ਤੱਕ ਪਹੁੰਚ ਗਏ ਆ। ਤੇ ਰੋਡ ਬਹੁਤ ਵਧੀਆ ਆ ਆਪਣੇ ਇਸ ਟਾਈਮ, ਵਿੱਚ ਵਿੱਚ ਥੋੜਾ ਬਹੁਤਾ ਗਿੱਲਾ ਆ, ਤੇ ਜਦੋਂ ਅਸੀਂ ਭਜਾਉਂਦੇ ਆ ਨਾ, ਹੁਣ ਆਹ ਦੇਖੋ ਆਹ ਦੇਖੋ ਕਿਆ ਬਾਤ ਹੈ, ਮਜ਼ਾ ਆਇਆ ਮੋਟਰਸਾਈਕਲ ਚਲਾਉਣ ਦਾ। ਉਹਦਾ ਰੋਡ ਸਾਫ਼ ਹੋ ਗਿਆ, ਅੱਜ ਸਪੀਡ ਹੈ ਦਿੱਤੀ ਐਨ ਵਧੀਆ। ਥੋੜੀ ਦੇਰ ਤੱਕ ਆਪਾਂ ਬਸ ਹੁਸ਼ਿਆਰਪੁਰ ਪਹੁੰਚ ਜਾਣਾ ਆ। ਲਓ ਜੀ ਮਿੱਤਰੋ, ਹੁਣ ਅਸੀਂ ਲੱਗੇ ਆ ਪੀਣ ਜੂਸ ਤੇ ਹੁਸ਼ਿਆਰਪੁਰੋਂ ਵਾਪਸੀ ਕਰ ਲਈ ਆ। ਤੇ ਪਲਸਰ ਸਾਡਾ ਪਲਸਰ ਇੱਕ ਸੌ ਅੱਸੀ ਸੀਸੀ ਜਿੰਦਾਬਾਦ। ਮੌਸਮ ਬਹੁਤ ਵਧੀਆ ਹੈ, ਮੌਸਮ ਓਕੇ ਰਿਪੋਰਟ ਵਧੀਆ ਬਣਾ ਦੀ ਮੇਰਾ ਭਰਾ ਹੈ। ਲਓ ਜੀ ਮਿੱਤਰੋ, ਜੂਸ ਲਿਆ ਪੀ ਤੇ ਹੁਣ ਅਸੀਂ ਜਲੰਧਰ ਵੱਲ ਨੂੰ ਚਾਲੇ ਪਾਵਾਂਗੇ। ਜਿਹੜਾ ਹੁਸ਼ਿਆਰਪੁਰ ਕੰਮ ਸੀ ਕਰਨਾ ਜ਼ਰੂਰੀ, ਉਹ ਆਪਾਂ ਕਰ ਲਿਆ ਆ। ਤੇ ਹੁਣ ਆਪਾਂ ਟੌਪ ਕੇਲੀ ਖਿੱਚ ਦੇਣੀ ਆ, ਤੇ ਆਪਾਂ ਵੀਹ ਪੱਚੀ ਮਿੰਟ ਤੱਕ ਜਲੰਧਰ ਪਹੁੰਚ ਜਾਣਾ ਆ। ਹੂੰ।